ਜਦੋਂ ਵੀ ਕੋਈ ਬਹੁਤ ਮੰਜ਼ਲਾਂ ਸਰ ਕਰ ਜਾਏ, ਅਨਬਲੀਵੇਬਲ ਟਾਰਗੇਟ ਪੂਰੇ ਆਪਣੇ ਕਰ ਜਾਏ, ਜਦੋਂ ਕੋਈ ਜਿੱਡਾ ਐਡਾ ਵੱਡਾ ਅਚੀਵਰ ਬਣ ਜਾਏ ਕਿ ਉਹ ਪੂਰੀ ਦੁਨੀਆ ਦੇ 'ਚ ਇਕੱਲਾ ਹੀ ਨਜ਼ਰ ਆਵੇ, ਤੇ ਫਿਰ ਨਾਲ ਇਸ ਤਰ੍ਹਾਂ ਦੇ ਬੰਦੇ ਵੀ ਪੈਦਾ ਹੋ ਜਾਂਦੇ ਆ ਜਿਹੜੇ ਉਹਨੂੰ ਨਫ਼ਰਤ ਕਰਦੇ ਆ ਜਾਂ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਬਹਾਨਾ ਹੀ ਚਾਹੀਦਾ ਹੁੰਦਾ ਭੈੜੀ ਗੱਲ ਕਰਨ ਲਈ। ਜਿਹਦੇ ਕੋਲ ਜੋ ਹੈ ਉਹੀ ਦਾਨ ਦੇਵੇਗਾ ਨਾ। ਜਿਹਦੇ ਕੋਲ ਨਫ਼ਰਤ ਹੈ ਉਹਨੇ ਨਫ਼ਰਤ ਵੰਡਣੀ ਹੈ, ਜਿਹਦੇ ਕੋਲ ਮੁਹੱਬਤ ਹੈ, ਮੁਹੱਬਤੀ ਬੰਦਾ ਮੁਹੱਬਤ ਦੀ ਗੱਲ ਕਰੇਗਾ। ਸੋ ਸਾਡੇ ਉਹਦੇ ਚੋਂ ਆਪਣੇ ਬੱਚਿਆਂ ਨੂੰ ਦੇਖੋ, ਮੈਨੂੰ ਹਮੇਸ਼ਾ ਇੱਦਾਂ ਲੱਗਦਾ ਨਵਰਾਜ ਯੁਵਰਾਜ ਵਾਂਗ, ਜਦੋਂ ਮਾਪਿਆਂ ਦਾ ਕਾਲਜਾ ਠੰਡਾ ਹੁੰਦਾ, ਧੰਨ ਉਹਦੀ ਮਾਂ ਪਿਓ ਆ ਜਿਹੜਾ ਦੁਸਾਂਝਾਂ 'ਚ ਜੰਮ ਕੇ ਯਾਰ ਪੂਰੀ ਦੁਨੀਆ 'ਚ ਫਤਿਹ ਕਰ ਲੈਣੀ। ਅਤੇ ਦਿਲਜੀਤ ਕਿਤੇ ਰੋਜ਼ ਜੰਮਦੇ ਨੇ, ਉਹਨੂੰ ਪਿਆਰ ਕਰੋ, ਉਹ ਸਿਰਫ ਪਿਆਰ ਡਿਜ਼ਰਵ ਕਰਦਾ। ਔਰ ਪੂਰੇ ਦੁਨੀਆ ਦੇ ਵਿੱਚ ਭਾਰਤ ਦਾ ਤਿਰੰਗਾ ਲੈ ਕੇ ਉਹ ਗਾਉਂਦਾ, ਕਈ ਵਾਰੀ ਮੈਂ ਦੇਖਿਆ ਉਹਨਾਂ ਨੂੰ, ਅਤੇ ਉਹਦੇ ਨੈਸ਼ਨਲਿਸਟ ਹੋਣ 'ਚ ਕੋਈ ਡਾਊਟ ਨਹੀਂ ਗਾ।
ਲੇਕਿਨ ਅੱਜ ਵੀ ਲੋਕ ਉਸ ਨੂੰ ਕਹਿੰਦੇ ਵੀ ਉਹ ਨੈਸ਼ਨਲਿਸਟ ਨਹੀਂ ਹੈ।
ਉਹ ਪਤਾ ਨਹੀਂ ਕਿਹੜੇ ਲੈਵਲ ਦੇ ਲੋਕ ਆ, ਅਕਲ ਵਾਲੇ ਲੋਕ, ਲੋਕਾਂ ਨੂੰ ਪਤਾ ਹੈ ਕਿ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਥੋੜ੍ਹੀ ਲੋੜ ਹੈ, ਆਰਟਿਸਟ ਹੈ ਉਹ।
ਹੂੰ
ਹਾਂ ਹਾਂ, ਜੇ ਫਿਲਮ ਹੁਣ ਅੱਜ ਸ਼ੂਟ ਹੁੰਦੀ ਤੇ ਸ਼ਾਇਦ ਉਹ ਕਈ ਵਾਰੀ ਇਸ ਤਰ੍ਹਾਂ ਦਾ ਸੋਚਦੇ ਹੀ ਨਾ ਕਦੀ, ਜੇ ਅੱਜ ਸ਼ੂਟ ਹੁੰਦੀ, ਕਿਉਂਕਿ ਅਜੇ ਟੈਨਸ਼ਨ ਚੱਲਦੀ ਹੈ ਨਾ, ਗੁਆਂਢੀ ਨਾਲ ਮਾੜਾ ਮੋਟਾ ਜਦੋਂ ਝਗੜਾ ਹੁੰਦਾ, ਬੱਚਿਆਂ ਨਾਲ ਵੀ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ। ਉਹ ਫਿਲਮ ਉਦੋਂ ਬਣੀ ਹੈ ਜਦੋਂ ਪਤਾ ਹੀ ਨਹੀਂ ਸੀਗਾ ਕਿ ਕੋਈ ਐਸਾ, ਉਦੋਂ ਸਾਰੇ ਆਰਟਿਸਟ ਰਲ ਮਿਲ ਕੇ ਕੰਮ ਕਰਦੇ ਸੀ ਜਿਹੜਾ ਕਰਨਾ ਚਾਹੀਦਾ। ਬਾਅਦ 'ਚ ਬਦਕਿਸਮਤੀ ਕਹਿ ਲਓ ਕਿ ਉਹ ਵਾਕਿਆ ਹੋ ਗਿਆ ਪਹਿਲਗਾਮ ਵਾਲਾ, ਫਿਰ ਜੰਗ ਲੱਗ ਗਈ। ਜੰਗ ਦੇ ਵਿੱਚ ਜਿਹੜੇ ਕਸੂਰਵਾਰ ਆ ਉਹ ਤਾਂ ਪਤਾ ਨਹੀਂ ਉਹਨਾਂ ਨੂੰ ਲੱਭਣਗੇ, ਉਹ ਵੀ ਕਿਸੇ ਨਾ ਕਿਸੇ ਘੇਰ ਕੇ ਲਿਆਊਗੀ ਹੋਣੀ ਉਹਨਾਂ ਨੂੰ ਵੀ ਜਿਨ੍ਹਾਂ ਨੇ ਇੰਨੇ ਲੋਕਾਂ ਦੀ ਬੇਕਸੂਰਾਂ ਦੀ ਜਾਨ ਲਈ। ਲੇਕਿਨ ਜਿਹੜੇ ਮਾਸੂਮ ਆ ਜੰਗ ਦੇ ਵਿੱਚ, ਤੁਹਾਨੂੰ ਪਤਾ ਕਿੰਨੇ ਮਰ ਜਾਂਦੇ। ਅੱਜ ਯੂਕਰੇਨ ਤੋਂ ਜਾ ਕੇ ਪੁੱਛੋ, ਰਸ਼ੀਆ ਤੋਂ ਪੁੱਛੋ, ਇਜ਼ਰਾਈਲ ਤੋਂ ਪੁੱਛੋ ਅਤੇ ਈਰਾਨ ਤੋਂ ਪੁੱਛੋ, ਕਿਹੜੀਆਂ ਗੈਰਤਾਂ 'ਚ ਪਏ ਹੋਏ। ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਆਏ, ਰਿਸ਼ੀ ਮੁਨੀ ਆਏ, ਸੂਫੀ ਆਏ, ਦਸ ਗੁਰੂ ਆਏ, ਬੰਦਾ ਬੰਦੇ ਦਾ ਪੁੱਤ ਨਾ ਬਣ ਸਕਿਆ। ਉਹ ਤੁਹਾਡੇ ਤੋਂ ਆਰਟਿਸਟ ਨਹੀਂ ਜਰਿਆ ਜਾਂਦਾ, ਤੁਹਾਡਾ ਪੁੱਤਰ ਹੈ ਉਹ। ਸ਼ੁਕਰ ਕਰੋ ਕਿ ਤੁਹਾਡਾ ਨਾਮ ਪੂਰੀ ਦੁਨੀਆ 'ਚ ਰੌਸ਼ਨ ਕਰ ਰਿਹਾ। ਜਦੋਂ ਉਹ ਜਾਂਦਾ ਭਾਰਤ ਦੀ ਨੁਮਾਇੰਦਗੀ ਕਰਦਾ, ਪੰਜਾਬੀਆਂ ਦੀ ਨੁਮਾਇੰਦਗੀ ਕਰਦਾ।
ਲੇਕਿਨ ਇੱਥੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਲੱਗਦਾ ਹੈ ਕਿ ਕੁੜੱਤਣ ਹੋਰ ਵੱਧ ਗਈ ਹੈ ਦੋਨਾਂ ਦੇਸ਼ਾਂ ਦੇ ਵਿਚਕਾਰ? ਹਾਲਾਂਕਿ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਕਹਿੰਦੇ ਇੱਕੋ ਹੀ ਹੈ।
ਨਹੀਂ, ਲੋਕੀ ਕ੍ਰੀਏਟ ਕਰਦੇ ਆ, ਸੋਸ਼ਲ ਮੀਡੀਆ ਹੋ ਗਿਆ, ਚੈਨਲ ਚੂਨਲ ਆ, ਜਦੋਂ ਇਹ ਅੱਛਾ ਬੋਲਣ ਲੱਗ ਪਏ, ਬੁਲਾਉਣ ਲੱਗ ਪਏ ਅੱਛਾ, ਤੇ ਕੁਛ ਨਹੀਂ ਐਡੀ ਕੋਈ।
ਹੂੰ ਹੂੰ
ਜਿਹੜੇ ਸਟੇਟ ਦੇ ਹੈੱਡ ਆ, ਕੰਟਰੀ ਹੈੱਡ ਆ, ਉਹ ਉਹਨਾਂ ਨੇ ਕੁਛ ਸੋਚ ਕੇ ਸੀਜ਼ ਫਾਇਰ ਕੀਤਾ, ਜੰਗ ਨੂੰ ਵਿਰਾਮ ਦਿੱਤਾ, ਜੰਗ ਰੋਕੀ ਆ।
ਹੂੰ
ਦੋਨਾਂ ਬਿਨਾਂ ਨੇ ਹੁਣ ਹੁਣ ਤਾਂ ਕਲੀਅਰ ਹੀ ਹੋ ਗਿਆ ਕਿ ਦੋਨਾਂ ਨੇ ਗੱਲ ਕੀਤੀ ਹੈ।
ਜੀ।
ਚਲੋ ਕੱਟੀ ਕੱਟਾ ਨਿਕਲ ਗਿਆ ਦੋਨਾਂ ਦਾ, ਹੁਣ ਛੱਡੋ ਪਰੇ, ਹੁਣ ਆਪਸ ਵਿੱਚ ਪਿਆਰ ਕਰੋ। ਹੁਣ ਮੀਡੀਆ ਵੀ ਤੇ ਟਿਕਣ ਦੇਵੇ। ਹੁਣ ਮੀਡੀਆ ਤੇ ਵੀ ਰਾਤ ਦਿਨ ਆਪਾਂ ਇਹੋ ਹੀ ਗੱਲ ਲਈ ਲੱਗੇ ਰਵਾਂਗੇ ਤਾਂ ਫਿਰ ਤਾਂ ਗੱਲ ਬਣੇਗੀ ਨਹੀਂ ਨਾ।
ਹੂੰ ਤੇ ਜਿਵੇਂ ਕਈ ਆਰਟਿਸਟ ਨੇ, ਕਈ ਸਿੰਗਰ ਨੇ, ਉਹਨਾਂ ਨੇ ਦਿਲਜੀਤ ਦੋਸਾਂਝ ਦਾ ਸਿੱਧਾ ਨਾਂ ਨਹੀਂ ਲਿਆ ਕਈਆਂ ਨੇ, ਲੇਕਿਨ ਕਈਆਂ ਨੇ ਸਿੰਗਰ ਕਿਹਾ ਵੀ ਉਹ ਫੇਕ ਸਿੰਗਰ ਨੇ। ਔਰ ਖਾਸ ਕਰਕੇ ਮੀਕਾ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹ ਕਈ ਇਹ ਵੀ ਕਹਿੰਦੇ ਵੀ ਤੁਹਾਡੇ ਨਾਲ ਰਿਸ਼ਤੇਦਾਰੀ ਨਿਕਲਦੀ ਹੈ ਉਹਨਾਂ ਦੀ, ਵੀ ਤੁਸੀਂ ਇੱਕ ਸ਼ੋਅ ਦੇ ਵਿੱਚ ਗਏ ਸੀ, ਉਹਨਾਂ ਨਾਲ ਗੱਲਬਾਤ ਜਦੋਂ ਕਰਦੇ ਪਏ ਸੀ ਤਾਂ ਦੱਸਦੇ, ਕਹਿੰਦੇ ਵੀ ਅਸੀਂ ਰਿਸ਼ਤੇਦਾਰੀ ਸਾਡੀ ਨਿਕਲਦੀ ਹੈ ਇੱਕ।
ਨਹੀਂ, ਮੇਰੇ ਬੱਚਿਆਂ ਵਰਗੇ ਨੇ, ਇੱਦਾਂ ਦੀ ਗੱਲ, ਇੱਦਾਂ ਦਾ ਕੁਐਸਚਨ ਹੀ ਨਾ ਕਰੋ। ਮੇਰੇ ਕੋਲ ਤੁਸੀਂ ਤਸ਼ਰੀਫ ਲਿਆਏ ਆ, ਮੈਂ ਇੰਨਾ ਕਹਿਣਾ ਚਾਹੁੰਦਾ, ਮੈਂ ਦਿਲਜੀਤ ਨੂੰ ਬਹੁਤ ਲਾਈਕ ਕਰਦਾ ਔਰ ਮੈਂ ਹਰ ਉਸ ਬੱਚੇ ਨੂੰ ਲਾਈਕ ਕਰਦਾ ਜਿਹੜਾ ਲਾਇਕ ਨਿਕਲੇ, ਜਿਹਨੇ ਆਪਣੇ ਮਾਪਿਆਂ ਦਾ, ਆਪਣੇ ਪਿੰਡ ਦਾ, ਆਪਣੇ ਸਟੇਟ ਪੰਜਾਬ ਦਾ, ਵਤਨ ਪੰਜਾਬ ਦਾ ਅਤੇ ਭਾਰਤ ਦਾ ਨਾਂ ਪੂਰੀ ਦੁਨੀਆ 'ਚ ਝੰਡਾ ਬੁਲੰਦ ਕੀਤਾ, ਉਹਨੂੰ ਪਿਆਰ ਕਰੋ।
ਜੀ। ਹੂੰ
ਮੈਂ ਇੰਨਾ ਕਹਿਣ ਆਇਆ ਬਸ, ਮੈਨੂੰ ਨਹੀਂ ਪਤਾ ਹੋਰ ਕਿਸੇ ਗੱਲ ਦਾ ਜ਼ਿਆਦਾ।
ਹੂੰ
ਮੈਂ ਵੇਂਹਦਾ ਵੀ ਨਹੀਂ ਟੀ ਵੀ, ਨਾ ਮੈਂ ਟੀ ਵੀ 'ਚ ਆਉਂਦਾ।
ਹੂੰ
ਤੁਸੀਂ ਦੇਖਿਆ ਬੜੇ ਲੰਬੇ ਸਮੇਂ ਤੋਂ ਮੈਂ ਖਾਮੋਸ਼ ਹਾਂ, ਕਿਉਂਕਿ ਹੁਣ ਤਾਂ ਇਹ ਸਮਾਂ ਆ ਗਿਆ ਕਿ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ।
ਜੀ।
ਜੇ ਮਨਸੂਰਾ ਚੁੱਪ ਕਰ ਰਹਿੰਦਾ, ਸੂਲੀ ਕਾਸ ਨੂੰ ਚੜ੍ਹਦਾ। ਕਿੱਥੇ ਬੋਲੀਏ, ਕਿਹਨੂੰ ਸੁਣਾਈਏ, ਗੱਲ ਕਿਸੇ ਨੂੰ ਸਮਝ ਆਉਂਦੀ ਹੈ?
ਹੂੰ
ਇੱਥੇ ਤਾਂ ਨਫ਼ਰਤਾਂ, ਹਉਮੈ ਦੇ ਯਾਨੀ ਗੱਡੇ ਤੁਰੇ ਫਿਰਦੇ ਆ, ਇਨਸਾਨੀਅਤ ਰਹੀ ਨਹੀਂ। ਜੇ ਇਨਸਾਨੀਅਤ ਹੋਵੇ ਤੇ ਇਸ ਇਸ ਲੈਵਲ ਦੇ ਰੂਹਾਨੀ ਰਹਿਬਰ ਆਏ, ਇਹਨਾਂ ਨੂੰ ਅਕਲ ਆਈ ਹੈ? ਕਿੰਨੀ ਹਉਮੈ, ਕਿੰਨਾ ਹੰਕਾਰ ਹੈ, ਕਿੱਡੇ ਸੋਹਣੇ ਕੱਪੜੇ ਪਾਏ ਹੁੰਦੇ ਤੇ ਕਿੰਨਾ ਭੈੜਾ ਬੋਲ ਰਹੇ ਹੁੰਦੇ, ਹੈ ਨਾ?
ਹੂੰ
ਇਹਦਾ ਮਤਲਬ ਪਹਿਰਾਵੇ ਨਾਲ ਵੀ ਨਹੀਂ ਅਕਲ ਆਉਂਦੀ। ਇਸ ਕਰਕੇ ਸੱਜਣ ਜੀ ਪਿਆਰ ਕਰੋ ਦਿਲਜੀਤ ਤੇ ਨਾਜ਼ ਕਰੋ, ਉਹ ਫਖਰ ਹੈ ਪੰਜਾਬ ਪੰਜਾਬ ਦਾ ਵੀ ਤੇ ਭਾਰਤ ਦਾ ਵੀ।
ਹੂੰ ਹੂੰ ਸਰ, ਜਿਵੇਂ ਕਿ ਦਿਲਜੀਤ ਦੀ ਗੱਲ ਕਰਦੇ ਹਾਂ ਆਪਾਂ, ਹੋਰ ਪੰਜਾਬੀ ਸਿੰਗਰਾਂ ਦੀ ਵੀ ਗੱਲ ਕਰ ਲੈਂਦੇ ਹਾਂ ਵੀ ਜਿਹੜਾ ਦਿਲਜੀਤ ਨੂੰ ਬਾਰ-ਬਾਰ ਨੈਸ਼ਨਲਿਸਟ ਹੋਣ ਦਾ ਜਿਹੜਾ ਪ੍ਰੂਫ ਦੇਣਾ ਪੈ ਰਿਹਾ।
ਮੈਂ ਮੈਨੂੰ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸਦਾ ਕਿ ਮੈਂ ਜ਼ਿਆਦਾ ਵੇਂਹਦਾ ਨਹੀਂ।
ਹੂੰ
ਮੈਂ ਕਹਿੰਦੇ ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ। ਮੈਂ ਕੋਈ ਸੋਸ਼ਲ ਮੀਡੀਆ 'ਚ ਵੀ ਕੋਈ ਸੂਫੀਜ਼ਮ ਨਾਲ ਸੰਬੰਧਿਤ ਕੋਈ ਕਲਾਸੀਕਲ ਗਾਣਾ ਹੋਵੇ ਸੁਣ ਲੈਣਾ, ਵਰਨਾ ਜਾਂ ਅੱਛੀਆਂ ਕਿਤਾਬਾਂ ਪੜ੍ਹਨ ਵਾਲਾ ਬੰਦਾ ਹਾਂ।
ਹੂੰ
ਮੈਨੂੰ ਕੀ ਪਤਾ what's happening in the world. ਹਾਂ, ਮੈਨੂੰ ਇੰਨਾ ਪਤਾ ਕਿ ਬੰਦੇ ਦੇ ਪੁੱਤ ਨਹੀਂ ਬੰਦਿਆਂ ਨੇ ਬਣਨਾ। ਜੇ ਇੱਦਾਂ ਬੰਦ, ਜੇ ਇਹ ਆਪਣੇ ਜਿਨ੍ਹਾਂ ਗੁਰੂ ਪੀਰਾਂ ਦਾ ਨਾਂ ਲੈ ਕੇ, ਜਿਸ ਮਜ਼ਹਬ ਦੇ ਨਾਂ 'ਤੇ ਕਤਲੋ ਗਾਰਤ, ਜਿਸ ਅਮਨ ਨੂੰ ਬਹਾਲ ਕਰਨ ਲਈ ਕਰੋੜਾਂ ਬੰਦੇ ਮਾਰ ਰਹੇ ਆ, ਤਾਂ ਫਿਰ ਮੈਂ ਤਾਂ ਨਾ ਕੋਈ ਗੱਲ ਕਰਦਾ। ਅੱਜ ਤਾਂ ਇਸ ਕਰਕੇ ਗੱਲ ਕੀਤੀ ਵੀ ਸਾਡਾ ਬੱਚਾ ਐਵੇਂ ਇਹਨਾਂ ਨੇ ਘੇਰਿਆ ਹੋਇਆ, ਇਹੋ ਜਿਹੇ ਨਿਆਣੇ ਪੈਦਾ ਹੁੰਦੇ ਆ ਪੁੱਤਰ।
ਹੂੰ
ਉਹ ਮੈਂ ਉੱਥੇ ਪ੍ਰੋਗਰਾਮ ਇੱਕ ਕਰਦਾ ਹੁੰਦਾ ਸੀ ਆਵਾਜ਼ ਪੰਜਾਬ ਦੀ, ਉੱਥੇ ਐਂਕਰਿੰਗ ਕਰਨ ਵੀ ਆਏ ਦਿਲਜੀਤ ਜੀ।
ਜੀ ਜੀ।
ਕਦੀ ਉਹਨਾਂ ਨੇ ਸ਼ੋਅ ਹੀ ਨਹੀਂ ਕੀਤਾ ਕਿ ਮੈਂ ਸਿੰਗਰ ਵੀ ਹਾਂ, ਐਂਕਰ ਐਂਕਰ ਬੜੀ ਸੋਹਣੀ ਕਰਦੇ ਸੀ ਤੇ ਉਹ ਨਹੀਂ, ਕਦੀ ਉਹਨਾਂ ਨੇ ਕਦੀ ਐਟੀਟਿਊਡ ਨਹੀਂ ਦੇਖਿਆ।
ਜਮਾਂ ਹੀ ਨਹੀਂ ਸ਼ੋਅ ਕਰਦੇ ਸੀ।
ਕੋਈ ਹੋਰ ਵੀ ਕੰਮ ਕਹਿ ਦਿਓ, ਹੁਣ ਸਾਡੇ ਤਾਂ ਛੋਟਾ ਉਮਰ 'ਚ, ਮੈਨੂੰ ਨਾਲੇ ਪਤਾ ਥੋੜ੍ਹੀ ਸੀ ਅੱਗੇ ਜਾ ਕੇ ਉਹਨੇ ਸੁਪਰਸਟਾਰ, ਮੈਂ ਤਾਂ ਕਿਹਾ ਕੋਈ ਨਵਾਂ ਬੱਚਾ ਆਇਆ ਅਤੇ ਮੈਂ ਕੋਈ ਹੋਰ ਵੀ ਕੰਮ ਕਹਿ ਤਾ, ਉਹਨੇ ਬੜਾ ਖਿੜੇ ਮੱਥੇ ਕੀਤਾ।
ਹੂੰ ਹੂੰ
ਉਹਨੇ ਦੁਆਵਾਂ ਲਈਆਂ। ਇਹ ਦੁਆਵਾਂ ਦਾ ਨਾਂ ਹੁੰਦੇ ਆ, ਇਹ ਜਿਹੜਾ ਅਸੀਸਾਂ ਲਵੇ ਉਹਦਾ ਨਾਂ ਹੁੰਦੇ ਆ, ਐਵੇਂ ਨਹੀਂ ਮਿਹਨਤ ਮੁਹਨਤ ਕਰਨ ਵਾਲੇ ਜਾਂ ਹਉਮੈ ਦੇ ਪੁਤਲੇ ਬਥੇਰੇ ਆ। ਜਿਹਨੇ ਦੁਆਵਾਂ ਲੈ ਲਈਆਂ ਉਹ ਫਿਰ ਸਾਰੀਆਂ ਸਰਹੱਦਾਂ ਪਾਰ ਕਰ ਜਾਂਦਾ। ਜੇ ਉਹਨੇ ਕੀਤੀਆਂ ਨੇ ਤੇ ਉਹਨੂੰ ਪਿਆਰ ਕਰੋ, ਇੰਨਾ ਕੁ ਕਹਿਣਾ ਚਾਹੁੰਦਾ ਮੈਂ।
ਹੂੰ ਸਰ, ਤੁਸੀਂ ਪਾਕਿਸਤਾਨ ਕਈ ਵਾਰ ਜਾ ਕੇ ਆਏ ਹੋ, ਕਈ ਸ਼ੋਜ਼ ਵੀ ਕੀਤੇ ਨੇ ਨਾ ਤੁਸੀਂ ਪਾਕਿਸਤਾਨ ਦੇ ਵਿੱਚ, ਕਿੱਦਾਂ ਦੇ ਲੋਕ ਨੇ, ਕਿ ਪਿਆਰ ਕਿੱਦਾਂ ਦਾ ਦਿੰਦੇ ਨੇ ਉੱਥੇ ਦੇ?
ਦੇਖੋ, ਨਾ ਹਿੰਦੁਸਤਾਨ ਨਾ ਪਾਕਿਸਤਾਨ ਨਹੀਂ ਮਾੜਾ ਹੁੰਦਾ, ਨਾਂ ਰੱਖੇ ਹੋਏ ਇੱਕ ਖਿੱਤੇ ਦੇ, ਧਰਤੀ ਦੇ, ਬਾਰਡਰ ਨਾ ਹੁੰਦਾ ਤੇ ਪੂਰਾ ਹਿੰਦੁਸਤਾਨ ਸੀ।
ਹੂੰ ਜੀ। ਹੂੰ
ਲੋਕ ਇੰਨਾ ਕੁ ਪਿਆਰ ਕਰਨ ਵਾਲੇ ਆ, ਤੁਹਾਨੂੰ ਦੱਸ ਨਹੀਂ ਸਕਦੇ।
ਹੂੰ ਕੋਈ ਕਿੱਸਾ ਇੱਦਾਂ ਦਾ ਕੋਈ ਹੋਵੇ?
ਆਪਣੇ ਵਰਗੇ ਹੀ ਆ, ਆਪਣੇ ਚੋਂ ਹੀ ਗਏ ਹੋਏ ਆ, ਉਹੀ ਗੋਤ ਹੈ ਉਹਨਾਂ ਦੇ, ਉਹੀ ਸਾਰਾ ਕੁਛ ਹੈ, ਬੜਾ ਪਿਆਰ ਆ।
ਹੂੰ
ਇੱਕ ਕਿੱਸਾ ਥੋੜ੍ਹੀ ਆ, ਮੈਂ ਕਿਹੜਾ ਇੱਕ ਵਾਰੀ ਗਿਆ, ਬਹੁਤ ਵਾਰੀ ਗਿਆ।
ਹੂੰ
ਲੇਕਿਨ ਉੱਥੇ ਦਾ ਕੋਈ ਫੌਜੀ ਨਿਜ਼ਾਮ ਇਹੋ ਜਿਹਾ ਹੈਗਾ।
ਹੂੰ।
ਸਾਡੇ ਦੇਖ ਲਓ ਨਾ, ਪ੍ਰਧਾਨ ਮੰਤਰੀ ਸਾਹਿਬ ਆਊਟ ਆਫ ਦੀ ਵੇ ਜਾਂ ਉੱਥੇ ਜਦੋਂ ਅਫਗਾਨਿਸਤਾਨ ਗਏ ਆ, ਨਵਾਜ਼ ਸ਼ਰੀਫ ਸਾਹਿਬ ਦੇ ਉੱਥੇ ਘਰ ਵੀ ਚਲੇ ਗਏ ਸੀ, ਬੇਟੀ ਨੂੰ ਪਿਆਰ ਦਿੱਤਾ।